ਭੂਤ ਕੱਢਣ ਵਾਲਾ ਪਾਦਰੀ ਗ੍ਰਿਫਤਾਰ। ਪਾਦਰੀ ਜੈਕਬ ਮਸੀਹ ਪੁੱਤਰ ਸੱਤਾ ਮਸੀਹ ਵਾਸੀ ਸੰਘੜ ਕਲੋਨੀ ਧਾਰੀਵਾਲ, ਬਲਜੀਤ ਸਿੰਘ ਉਰਫ ਸੋਨੂ ਪੁੱਤਰ ਰਣਜੀਤ ਸਿੰਘ ਵਾਸੀ ਚੈਨੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਬਾਕੀ ਰਹਿੰਦੇ 8 ਦੋਸ਼ੀਆਂ ਨੂੰ ਪੁਲਿਸ ਫੜਨ ਲਈ ਛਾਪੇਮਾਰੀ ਕਰ ਰਹੀ ਹੈ। ਬੀਤੇ ਦਿਨ 2 ਦਿਨ ਪਹਿਲਾਂ ਕਸਬਾ ਧਾਰੀਵਾਲ ਵਿਖੇ ਅੰਧ ਵਿਸ਼ਵਾਸ ਦੇ ਚੱਲਦਿਆਂ ਤਿੰਨ ਬੱਚਿਆਂ ਦੇ ਪਿਤਾ ਦੀ ਸ਼ੈਤਾਨ ਭੂਤ ਕੱਢਣ ਦੇ ਚੱਕਰ ਦੇ ਵਿੱਚ ਮਾਰਕੁਟਾਈ ਕਰਦੇ ਹੋਏ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਐਸਐਸਪੀ ਗੁਰਦਾਸਪੁਰ ਨੇ ਪੁਲਿਸ ਹੈੱਡਕੁਆਰਟਰ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਇਸ ਸਾਰੀ ਘਟਨਾ ਦਾ ਖੁਲਾਸਾ ਕਰਦਿਆਂ ਹੋਇਆਂ ਦੱਸਿਆ ਕਿ ਦੋਸ਼ੀ ਪਾਦਰੀ ਜੈਕਬ ਮਸੀਹ ਪੁੱਤਰ ਸੱਤਾ ਮਸੀਹ ਵਾਸੀ ਸੰਘੜ ਕਲੋਨੀ ਧਾਰੀਵਾਲ ਤੇ ਬਲਜੀਤ ਸਿੰਘ ਉਰਫ ਸੋਨੂ ਪੁੱਤਰ ਰਣਜੀਤ ਸਿੰਘ ਵਾਸੀ ਚੈਨੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬਾਕੀ ਹੋਰ 8 ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਹੈ, ਕਿਉਂਕਿ ਅੱਜ ਵੀ ਲੋਕ ਅੰਧ ਵਿਸ਼ਵਾਸ ਵਿੱਚ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਦੱਸ ਦਿਓ ਅੱਜ ਕੀ।
ਮਿਤੀ 23/8/24 ਨੂੰ ਇੱਕ ਜਿਹੜੀ ਐਪਲੀਕੈਂਟ ਹੈ ਰਾਖਾ ਮਸੀਹ, ਪਤਨੀ ਮੰਗਾ ਮਸੀਹ, ਉਹਨਾਂ ਨੇ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ, ਜੋ ਕਿ ਬਿਮਾਰ ਸੀਗਾ, ਜਿਸ ਦਾ ਨਾਮ ਸੈਮੂਅਲ ਮਸੀਹ, ਉਮਰ 30 ਸਾਲ ਹੈ, ਉਹ ਬਿਮਾਰ ਸੀਗਾ। ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੋ ਸੀ, ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ, ਜਿਨ੍ਹਾਂ ਦਾ ਨਾਮ ਜੈਕਬ ਮਸੀਹ ਅਤੇ ਬਲਜੀਤ ਸਿੰਘ ਹੈ। ਤਾਂ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ, ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਸੀ। ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ। ਇਸ ਸਾਰੇ ਵਾਕਿਏ ਦੀ ਇਨਫੋਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ, ਧਾਰੀਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਜਿਹੜੇ ਪਹਿਲਾਂ ਇੱਕ ਐਫਆਈਆਰ ਰਜਿਸਟਰ ਕੀਤੀ ਹੈ, ਐਫਆਈਆਰ ਨੰਬਰ 88 ਮਿਤੀ 23/8/24 ਦੀ। ਔਰ ਉਸ ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕਰ ਜੋ ਡਿਸਟ੍ਰਿਕਟ ਮੈਜਿਸਟ੍ਰੇਟ ਹੈ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ੂਮੇਸ਼ਨ ਕੀਤਾ ਗਿਆ। ਬਾਡੀ ਨੂੰ ਪੋਸਟਮਾਰਟਮ ਸਿਵਲ ਹਸਪੀਟਲ ਲੈ ਜਾ ਕੇ ਉਹਦਾ ਐਜ਼ ਪਰ ਪ੍ਰੋਸੀਜਰ, ਜੋ ਲਾਫੁਲ ਪ੍ਰੋਸੀਜਰ ਹੈ, ਪੋਸਟਮਾਰਟਮ ਕੀਤਾ ਗਿਆ। ਔਰ ਸਾਥ ਹੀ ਜੋ ਅਕਿਊਜ਼ਡ ਹੈਗੇ ਜੈਕਬ ਮਸੀਹ, ਬਲਜੀਤ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਈਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਡਸ ਵੀ ਕੀਤੀ ਜਾ ਰਹੀ ਹੈ।
Sir, postmortem
ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ, ਜਿਸ ਦੇ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ, ਤੋ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ। ਜੋ ਪੈਰੀਫਰਲ ਬਾਡੀ ਦੀ ਉਸ ਤੋਂ ਔਰ ਪਲੱਸ ਜਿਹੜੇ ਵਿਕਟਿਮ ਹੈ, ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ, ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ। ਸੋ ਹਾਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਊਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕਾਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀਜ਼ ਉਹਨੂੰ ਲੱਗੀ।
ਸਰ, ਇੱਦਾਂ ਦਾ ਵੀ ਕੋਈ ਸਾਹਮਣੇ ਆਇਆ ਕਿ ਇਹ ਇਨਸੀਡੈਂਟ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਵੇ ਜਾਂ ਇਸ ਵੱਲੋਂ ਕਮਿਟ ਕੀਤਾ ਗਿਆ?
ਇਹ ਇਨਸੀਡੈਂਟ ਬਾਰੇ ਹਾਲੇ ਤੋਂ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਨਹੀਂ ਆਈ ਹੈ, ਬਟ ਡੈਫੀਨਿਟਲੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ। ਇਹਦਾ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ, ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਉਂਦਾ ਜੇਕਰ ਵਿਕਟਿਮ ਦੇ ਮਦਰ ਜਿਹੜੇ ਹੈ ਉਹ ਪੁਲਿਸ ਦੇ ਕੋਲ ਜਾ ਕੇ ਆਪਣਾ ਪੂਰਾ ਜਿਹੜਾ ਉਹ ਬਿਆਨ ਵਗੈਰਾ ਨਾ ਦਿੰਦੇ, ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਉਹਦਾ ਸੰਸਕਾਰ ਕਰਤਾ ਸੀ, ਮਤਲਬ ਉਹਨੂੰ ਦਫਨਾਤਾ ਸੀ।
ਟੋਟਲ ਕਿੰਨੇ ਲੋਕ ਸਰ ਇਨਵੋਲਵ ਆ, ਕਿੰਨੇ ਲੋਕਾਂ ਨੇ ਪਰਚਾ ਦਿੱਤਾ ਗਿਆ?
ਜੀ, ਅਰਾਊਂਡ 8-10 ਲੋਕ ਇਹਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਹੈ ਬਾਈ ਨੇਮ ਹੈ, ਜਿਨ੍ਹਾਂ ਨੂੰ ਪਛਾਣਦੇ ਵੀ ਹੈ, ਜਿਨ੍ਹਾਂ ਨੂੰ ਅਰੈਸਟ ਵੀ ਕਰ ਲਿਆ ਗਿਆ, ਬਾਕੀਆਂ ਦੀ ਹਲੇ ਭਾਲ ਜਾਰੀ ਹੈ।
ਸਰ, ਇਹ ਵੀ ਗੱਲ ਸਾਹਮਣੇ ਆਈ ਕਿ ਆਫਟਰ that doctors ਕੋਲ ਵੀ ਲੈ ਕੇ ਗਏ, ਹਸਪੀਟਲ ਵੀ ਲੈ ਕੇ ਗਏ।
ਹਾਂਜੀ, ਇਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀਆਂ। ਇਹਨਾਂ ਨੇ ਲਿਜਾਣ ਦੀ ਉੱਥੇ ਡਾਕਟਰ ਦੇ ਕੋਲ ਲੈ ਗਏ, ਲੇਕਿਨ ਉਹ ਵਾਪਸ ਵੀ ਫਿਰ ਜੋ ਹੈ ਬਾਡੀ ਨੂੰ ਵਾਪਸ ਉਹਦੇ ਘਰੇ ਛੱਡਤਾ ਸੀ, ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਨਹੀਂ ਬਚਿਆ।
ਸਰ, ਕੋਈ ਆਈਡੀਆ ਲੱਗ ਸਕਿਆ ਕਿ ਟੋਟਲ ਇਹ ਕਿੰਨੇ ਜਣਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ?
ਇਹ ਐਕਚੁਅਲੀ ਜੋ ਵਿਕਟਿਮ ਹੈ ਉਹਨਾਂ ਦਾ ਤੋਂ ਇਹ ਕਹਿਣਾ ਕਿ ਇਹਨਾਂ ਤੋਂ ਇਲਾਵਾ ਵੀ 8 ਦੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰ ਕੁਟਾਈ ਕੀਤੀ ਸੀ। ਬਟ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੁਣ ਕਲੀਅਰ ਹੋ ਜਾਊਗੀ, ਜਦੋਂ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਏਗਾ।
ਸਰ, ਚੈੱਕ ਬੁੱਕ ਤੋਂ ਇਲਾਵਾ ਬਲਜੀਤ ਸਿੰਘ ਉਰਫ ਸੋਨੂ ਦਾ ਵਿੱਚ ਕੀ ਇਹਦਾ ਰੋਲ ਰਿਹਾ ਹੈ?
ਦੋਨਾਂ ਤੋਂ ਇਹੀ ਰੋਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਉਹਨਾਂ ਨੂੰ ਬੰਨ੍ਹ ਕੇ ਇਹਦੀ ਕੁੱਟਮਾਰ ਕੀਤੀ ਸੀ। ਇਹੀ ਰੋਲ ਹੈ।